ਮੋਗਾ ਦੇ ਪਿੰਡ ਕੋਟ ਸਦਰਖਾਨ ਦੇ ਵਿੱਚ ਨਗਰ ਕੀਰਤਨ ਦੌਰਾਨ ਇੱਕ ਵੱਡਾ ਹਾਦਸਾ ਵਾਪਰ ਗਿਆ ਹੈ ਜਿਸ ਦੇ ਵਿੱਚ ਦੋ ਸ਼ਰਧਾਲੂਆਂ ਦੀ ਮੌਤ ਹੋ ਗਈ ਹੈ ਦੱਸਿਆ ਜਾ ਰਿਹਾ ਹੈ ਕਿ ਨਗਰ ਕੀਰਤਨ ਦੌਰਾਨ ਪਾਲਕੀ ਸਾਹਿਬ ਜਿਹੜੀ ਹੈ ਉਸ ਤਾਰਾਂ ਦੇ ਲਪੇਟ ਦੇ ਵਿੱਚ ਆ ਜਾਂਦੀ ਹੈ ਜਿਸ ਕਾਰਨ ਕਰੰਟ ਆ ਜਾਂਦਾ ਹੈ ਤੇ ਕਰੰਟ ਲੱਗਣ ਦੇ ਕਾਰਨ ਦੋ ਲੋਕਾਂ ਦੀ ਮੌਤ ਹੋ ਗਈ ਹੈ ਜਦਕਿ 7 ਜ਼ਖਮੀ ਹੋ ਗਏ ਨੇ ਜ਼ਖਮੀਆਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ ਇੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ ਤਾਂ ਉੱਥੇ ਹੀ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਮਰੀਜ਼ਾਂ ਦੇ ਰਿਸ਼ਤੇਦਾਰਾਂ ਨੇ ਦੱਸਿਆ ਕਿ ਪਿੰਡ ਦੇ ਵਿੱਚ ਹੀ ਗੁਰਦੁਆਰਾ ਅਕਾਲਗੜ੍ਹ ਸਾਈਬ ਸਥਿਤ ਹੈ ਤਾਂ ਕਮੇਟੀ ਦੇ ਵੱਲੋਂ ਇੱਥੇ ਨਗਰ ਕੀਰਤਨ ਸਜਾਇਆ ਗਿਆ ਸੀ ਉਸ ਦੇ ਵਿੱਚ ਹੀ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਜਿਹੜੀਆਂ ਨੇ ਸ਼ਾਮਿਲ ਹੋਈਆਂ ਸਨ ਪਰ ਉਸੇ ਦੌਰਾਨ ਇਹ ਵੱਟਾ ਹਾਦਸਾ ਵਾਪਰ ਗਿਆ ਜਿਸ ਦੇ ਵਿੱਚ ਦੋ ਸ਼ਰਧਾਲੂਆਂ ਦੀ ਜਾਨ ਚਲੀ ਗਈ ਹੈ। ਹਾਂ ਮੈਂ ਲੱਗ ਕੰਮੇ ਲੱਗ ਮਾਰਕ ਕੀ ਕੋਈ ਪ੍ਰੋਗਰਾਮ ਸੀਗੇ ਹਾਂਜੀ ਮੈਂ ਕਿਤੇ ਨਹੀਂ ਕਹਦੇ ਚਾਇਆ ਕਰੰਟ ਜੀ ਬਸ ਪਾਲਕੀ ਜੀ ਆ ਗਿਆ ਗੱਡੀ ਦੀ ਤਾਰ ਤੈਨੂੰ ਪਤਾ ਕਿਵੇਂ ਲੱਗ ਗਈ ਕਿਥੇ ਪਤਾ ਲੱਗਿਆ ਕੋਈ ਮੌਤ ਵੀ ਹੋਈ ਆ ਇੱਕ ਦੋ ਜਣ ਅੱਜ ਘਟਨਾ ਵਾਪਰੀ ਪੀ ਨਗਰ ਕਿੱਥੋਂ ਨਿਕਲਿਆ ਸੀਗਾ ਤੇ ਕੋਈ ਸਮਾਂ ਹੀ ਸੀ ਮਾਲਕ ਦਾ ਜਿਹੜਾ ਪਾਣਾ ਵਰਤੇ ਚ ਗਿਆ ਬਹੁਤ ਪਾਣਾ ਵਰਤੇ ਚਾ ਮਾਲਕ ਨੇ ਹੱਥ ਦੇ ਕੇ ਰੱਖਿਆ ਕੀ ਘਟਨਾ ਕਿਵੇਂ ਵਾਪਰੀ ਜੀ ਫਰੰਟ ਆ ਗਿਆ ਫਰੰਟ ਆ ਗਿਆ ਸੀਗਾ ਕਾਦੇ ਜੀ ਗੱਡੀ ਚੱਲੇਗੀ ਜਿਹੜੀ ਵਿੱਚ ਮਹਾਰਾਜ ਹਾਂ ਜੀ ਜੇਪਾਲ ਸਾਹਿਬ ਨੇ ਤੇ ਕਿਦਾਂ ਮਰੀਜ਼ ਆਉਣ ਆਪਣੇ ਠੀਕ ਆ ਮਰੀਜ਼ ਠੀਕ ਹੈ ਜੀ ਅੱਗੇ ਨਾਲ ਫਰਕੀ ਹੈ ਇੱਥੋਂ ਕੋੜੀ ਸਿਕਾਂ ਤੋਂ ਤਕਰੀਬਨ ਕੋਈ 3 ਕਿਲੋਮੀਟਰ ਤੇ ਆ ਉੱਥੇ ਮਹਾਰਾਜ ਦੀ ਸ਼ੋਭਾ ਯਾਤਰਾ ਕਰ ਰਹੇ ਸੀਗੇ ਉੱਥੋਂ ਇਲੈਕਟ੍ਰਿਕ ਸ਼ਾਪ ਲੱਗਣ ਦੇ ਨਾਲ ਦੋ ਬੰਦੇ ਦੀ ਮੌਤ ਹੋ ਗਈ ਤੇ ਸੱਤ ਬੈਡਲੀ ਇੰਜਰਡ ਹੋ ਗਏ ਸਰ ਹੁਣ ਜਿਹੜੇ ਜ਼ਖਮੀ ਸੀ ਉਹ ਕਿਸ ਤਰ੍ਹਾਂ ਹਾਲਤ ਹੁਣ ਜ਼ਖਮੀ ਤਾਂ ਸਾਰੇ ਹੁਣ ਆਊਟ ਆਫ ਡੇਂਜਰ ਹੈ ਠੀਕ ਹੈਗੇ ਬਟ ਜਿਨ੍ਹਾਂ ਦਾ ਨੁਕਸਾਨ ਹੋਣਾ ਸੀ ਉਹ ਤਾਂ ਹੋ ਗਿਆ ਸਰ ਮਰਨ ਵਾਲਿਆਂ ਵਿੱਚ ਕੌਣ ਕੌਣ ਮਰਨ ਵਾਲਿਆਂ ਦੇ ਵਿੱਚ ਇੱਕ ਲੇਡੀ ਸੀ ਇੱਕ ਲੜਕਾ ਸੀ ਉਹਨਾਂ ਦੀਆਂ ਡੈਡ ਬੋਡੀਆਂ ਸਰ ਉਹ ਉਹਨਾਂ ਦੇ ਘਰ ਦੇ ਲੈ ਗਏ ਉਥੇ ਡਿਕਲੇਅਰ ਡੈਥ ਉਥੇ ਹੀ ਹੋਈ ਹੋਈ ਸੀ ਉਹਨਾਂ ਦੀ ਡੈਥ ਉਥੋਂ ਹਾਂ ਡੈਥ ਉਥੇ ਹੀ ਹੋ ਗਈ ਸੀ ਉਹ ਜਦੋਂ ਹਸਪਤਾਲ ਲੈ ਗਏ ਜਿਵੇਂ ਆਪਾਂ ਰੋਡ ਸਾਈਡ 'ਤੇ ਦੇਖਿਆ ਔਰ ਡਿਕਲੇਅਰ ਕਰਤਾ ਔਰ ਉਹ ਨਾਲ ਹੀ ਉਹਨਾਂ ਨੂੰ ਤਾਂ ਲੈ ਗਏ ਮੋਗਾ ਦੇ ਪਿੰਡ ਕੋਟ ਸਦਰਖਾਨ ਦੇ ਵਿੱਚ ਨਗਰ ਕੀਰਤਨ ਦੌਰਾਨ ਇੱਕ ਵੱਡਾ ਹਾਦਸਾ ਵਾਪਰ ਗਿਆ ਜਿਸ ਦੇ ਵਿੱਚ ਦੋ ਸ਼ਰਧਾਲੂਆਂ ਦੀ ਮੌਤ ਹੋ ਗਈ ਹੈ ਦੱਸਿਆ ਜਾ ਰਿਹਾ ਹੈ ਕਿ ਨਗਰ ਕੀਰਤਨ ਦੌਰਾਨ ਪਾਲਕੀ ਸਾਹਿਬ ਜਿਹੜੀ ਹੈ ਉਸ ਤਾਰਾਂ ਦੇ ਲਪੇਟ ਦੇ ਵਿੱਚ ਆ ਜਾਂਦੀ ਹੈ ਜਿਸ ਕਾਰਨ ਕਰੰਟ ਆ ਜਾਂਦਾ ਹੈ ਤੇ ਕਰੰਟ ਲੱਗਣ ਦੇ ਕਾਰਨ ਦੋ ਲੋਕਾਂ ਦੀ ਮੌਤ ਹੋ ਗਈ ਹੈ ਜਦਕਿ 7 ਜ਼ਖਮੀ ਹੋ ਗਏ ਨੇ ਜ਼ਖਮੀਆਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ ਇੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ ਤਾਂ ਉੱਥੇ ਹੀ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਮਰੀਜ਼ਾਂ ਦੇ ਰਿਸ਼ਤੇਦਾਰਾਂ ਨੇ ਦੱਸਿਆ ਕਿ ਪਿੰਡ ਦੇ ਵਿੱਚ ਹੀ ਗੁਰਦੁਆਰਾ ਅਕਾਲਗੜ੍ਹ ਸਾਈਬ ਸਥਿਤ ਹੈ ਤਾ ਕਮੇਟੀ ਦੇ ਵੱਲੋਂ ਇੱਥੇ ਨਗਰ ਕੀਰਤਨ ਸਜਾਇਆ ਗਿਆ ਸੀ ਉਸ ਦੇ ਵਿੱਚ ਹੀ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਜਿਹੜੀਆਂ ਨੇ ਸ਼ਾਮਿਲ ਹੋਈਆਂ ਸਨ ਪਰ ਉਸੇ ਦੌਰਾਨ ਇੱਕ ਵੱਡਾ ਹਾਦਸਾ ਵਾਪਰ ਗਿਆ ਜਿਸ ਦੇ ਵਿੱਚ ਦੋ ਸ਼ਰਧਾਲੂਆਂ ਦੀ ਜਾਨ ਚਲੀ ਗਈ ਹੈ ਕੀ ਕੋਈ ਪ੍ਰੋਗਰਾਮ ਸੀਗੇ ਹਾਂਜੀ ਨਗਰ ਕੀਰਤਨ ਸੀ ਕਾਹਦੇ ਚਾਇਆ ਕਰੰਟ ਜੀ ਬਸ ਪਾਲਕੀ ਜੀ ਆ ਗਏ ਡੀਜੀ ਤਾਰਪਨੇ ਕਦੋਂ ਲੱਗਦੇ ਨੇ ਜਿੰਦਗੀ ਤੋਂ ਪਤਾ ਲੱਗਿਆ ਕੋਈ ਮੌਤ ਵੀ ਹੋਈ ਹੈ ਇੱਕ ਦੋ ਜਣੇ ਅੱਜ ਘਟਨਾ ਵਾਪਰੀ ਪੀ ਨਗਰਕਿੱਤਾ ਨਿਕਲਿਆ ਸੀਗਾ ਤੇ ਕੋਈ ਸਮਾਂ ਹੀ ਸੀ ਮਾਲਕ ਦਾ ਜਿਹੜਾ ਬਾਣਾ ਵਰਤੇਚ ਗਿਆ ਬਹੁਤ ਬਾਣਾ ਵਰਤੇਚਾ ਮਾਲਕ ਨੇ ਹੱਥ ਦੇ ਕੇ ਰੱਖਿਆ ਕੀ ਘਟਨਾ ਕਿਵੇਂ ਵਾਪਰੀ ਜੀ ਕਰੰਟ ਆ ਗਿਆ ਸੀਗਾ ਕਰੰਟ ਆ ਗਿਆ ਸੀਗਾ ਕਹਦੇ ਜੀ ਗੱਡੀ ਚ ਜੀ ਜਿਹੜੀ ਚ ਮਹਾਰਾਜ ਹਾਂ ਜੀ ਜੀ ਦਾ ਪਾਲਤੂ ਸਾਥੀ ਨੇ ਤੇ ਕਿੱਦਾਂ ਮਰੀਜ਼ ਹੋਣਾ ਆਪਣੇ ਠੀਕ ਆ ਮਰੀਜ਼ ਠੀਕ ਹੀ ਹੈ ਇੱਥੋਂ ਕੋੜੀਸਾ ਤੋਂ ਤਕਰੀਬਨ ਕੋਈ 3 ਕਿਲੋਮੀਟਰ ਤੇ ਆ ਉੱਥੇ ਮਹਾਰਾਜ ਦੀ ਸ਼ੋਭਾ ਯਾਤਰਾ ਕਰ ਰਹੇ ਸੀਗੇ ਤੇ ਉੱਥੋਂ ਇਲੈਕਟ੍ਰਿਕ ਸ਼ਾਪ ਲੱਗਣ ਦੇ ਨਾਲ ਦੋ ਬੰਦਿਆਂ ਦੀ ਮੌਤ ਹੋ ਗਈ ਤੇ ਸੱਤ ਬੰਦੇ ਇੰਜਰਡ ਹੋਏ ਸਰ ਹੁਣ ਜਿਹੜੇ ਜ਼ਖਮੀ ਸੀ ਉਹ ਕਿਸ ਤਰ੍ਹਾਂ ਹਾਲਤ ਹਨ ਜ਼ਖਮੀ ਤਾਂ ਸਾਰੇ ਹੁਣ ਆਊਟ ਆਫ ਡੇਂਜਰ ਹੈ ਠੀਕ ਹੈਗੇ ਬਟ ਜਿਨ੍ਹਾਂ ਦਾ ਨੁਕਸਾਨ ਹੋਣਾ ਸੀ ਉਹ ਤਾਂ ਹੋ ਗਿਆ ਸਰ ਮਰਨ ਵਾਲੇ ਵਿੱਚ ਕੌਣ ਕੌਣ ਮਰਨ ਵਾਲਿਆਂ ਦੇ ਵਿੱਚ ਇੱਕ ਲੇਡੀ ਸੀ ਇੱਕ ਨੜਕਾ ਸੀ ਉਹਨਾਂ ਦੀ ਡੈਡ ਬodies ਆ ਸਰ ਉਹ ਉਹਨਾਂ ਦੇ ਘਰ ਦੇ ਲੈ ਗਏ ਉੱਥੇ ਡਿਕਲੇਅਰ ਡੈਥ ਉਸੇ ਲਈ ਹੋਈ ਹੋਈ ਸੀ ਉਹਨਾਂ ਦੀ ਡੈਥ ਉੱਥੋਂ ਹਾਂ ਡੈਥ ਉੱਥੇ ਹੀ ਹੋ ਗਈ ਸੀ ਉਹ ਜਦੋਂ ਹਸਪਤਾਲ ਲੈ ਗਏ ਜਿਵੇਂ ਆਪਾਂ ਰੋਡ ਸਾਈਡ ਹੀ ਦੇਖਿਆ ਔਰ ਡਿਕਲੇਅਰ ਕਰਤਾ ਔਰ ਉਹ ਨਾਲ ਹੀ ਉਹਨਾਂ ਨੂੰ ਤੇ ਲੈ ਗਏ ਮੋਗਾ ਦੇ ਪਿੰਡ ਕੋਟ ਸਦਰਖਾਨ ਦੇ ਵਿੱਚ ਨਗਰ ਕੀਰਤਨ ਦੌਰਾਨ ਇੱਕ ਵੱਡਾ ਹਾਦਸਾ ਵਾਪਰ ਗਿਆ ਜਿਸ ਦੇ ਵਿੱਚ ਦੋ ਸ਼ਰਧਾਲੂਆਂ ਦੀ ਮੌਤ ਹੋ ਗਈ ਹੈ ਦੱਸਿਆ ਜਾ ਰਿਹਾ ਹੈ ਕਿ ਨਗਰ ਕੀਰਤਨ ਦੌਰਾਨ ਪਾਲਕੀ ਸਾਹਿਬ ਜਿਹੜੀ ਹੈ ਉਸ ਤਾਰਾਂ ਦੇ ਲਪੇਟ ਦੇ ਵਿੱਚ ਆ ਜਾਂਦੀ ਹੈ ਜਿਸ ਕਾਰਨ ਕਰੰਟ ਆ ਜਾਂਦਾ ਹੈ ਤੇ ਕਰੰਟ ਲੱਗਣ ਦੇ ਕਾਰਨ ਦੋ ਲੋਕਾਂ ਦੀ ਮੌਤ ਹੋ ਗਈ ਹੈ ਜਦਕਿ 7 ਜ਼ਖਮੀ ਹੋ ਗਏ ਨੇ ਜ਼ਖਮੀਆਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ ਇੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ ਤਾਂ ਉੱਥੇ ਹੀ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਮਰੀਜ਼ਾਂ ਦੇ ਰਿਸ਼ਤੇਦਾਰਾਂ ਨੇ ਦੱਸਿਆ ਕਿ ਪਿੰਡ ਦੇ ਵਿੱਚ ਹੀ ਗੁਰਦੁਆਰਾ ਅਕਾਲਗੜ੍ਹ ਸਾਈਬ ਸਥਿਤ ਹੈ ਤਾ ਕਮੇਟੀ ਦੇ ਵੱਲੋਂ ਇੱਥੇ ਨਗਰ ਕੀਰਤਨ ਸਜਾਇਆ ਗਿਆ ਸੀ ਉਸ ਦੇ ਵਿੱਚ ਹੀ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਜਿਹੜੀਆਂ ਨੇ ਸ਼ਾਮਿਲ ਹੋਈਆਂ ਸਨ ਪਰ ਉਸੇ ਦੌਰਾਨ ਇੱਕ ਵੱਡਾ ਹਾਦਸਾ ਵਾਪਰ ਗਿਆ ਜਿਸ ਦੇ ਵਿੱਚ ਦੋ ਸ਼ਰਧਾਲੂਆਂ ਦੀ ਜਾਨ ਚਲੀ ਗਈ ਹੈ ਕੀ ਕੋਈ ਪ੍ਰੋਗਰਾਮ ਸੀਗੇ ਜੀ ਹਾਂ ਜੀ ਨਗਰ ਕੀਰਤਨ ਸੀ ਕਾਹਦੇ ਚਾਇਆ ਕਰੰਟ ਜੀ ਬਸ ਪਾਲਕੀ ਜੀ ਆ ਗਏ ਗੱਡੀ ਦੀ ਤਾਰ ਤੋਂ ਕੋਈ ਕਦਰ ਕੋਈ ਲੱਗ ਗਈ ਪਤਾ ਲੱਗਿਆ ਕੋਈ ਮੌਤ ਵੀ ਹੋਈ ਹੈ ਇੱਕ ਦੋ ਜਣੇ ਅੱਜ ਘਟਨਾ ਹੈ ਵਾਪਰੀ ਪੀ ਨਗਰ ਕਿੱਥੋਂ ਨਿਕਲਿਆ ਸੀਗਾ ਤੇ ਕੋਈ ਸਮਾਂ ਹੀ ਸੀ ਮਾਲਕ ਦਾ ਜਿਹੜਾ ਪਾਣਾ ਵਰਤੇ ਚ ਗਿਆ ਬਹੁਤ ਪਾਣਾ ਵਰਤੇ ਚ ਮਾਲਕ ਨੇ ਆਪਦੇ ਘਰੇ ਕੀ ਘਟਨਾ ਕਿਵੇਂ ਵਾਪਰੀ ਜੀ ਗ੍ਰੈਂਟ ਆ ਗਿਆ ਸੀ ਗ੍ਰੈਂਟ ਆ ਗਿਆ ਸੀਗਾ ਕਾਦੇ ਜੀ ਗੱਡੀ ਚ ਜਿਹੜੀ ਚ ਮਹਾਰਾਜ ਹਾਂ ਜੀ ਜੇ ਪਾਲਤੀ ਸਾਥ ਨੇ ਤੇ ਕਿਦਾਂ ਮਰੀਜ਼ ਆਉਣ ਆਪਣੇ ਠੀਕ ਆ ਮਰੀਜ਼ ਠੀਕ ਹੈ ਜੀ ਅੱਗੇ ਨਾਲ ਫਰਕ ਹੀ ਐ ਇੱਥੋਂ ਕੋੜੀ ਸੀ ਤੱਕ ਦੀ ਮੰ ਕੋਈ 10 ਕਿਲੋਮੀਟਰ ਤੇ ਆ ਉੱਥੇ ਮਹਾਰਾਜ ਦੀ ਸ਼ੋਅ ਯਾਤਰਾ ਕਰ ਰਹੀ ਸੀ ਇੱਕ ਸ਼ਾਪ ਲੱਗਣ ਦੀ ਦੋ ਤਤ ਬੈਡਲੀ ਇੰਜਰਡ ਹੋਏ ਸਰ ਹੁਣ ਜਿਹੜੇ ਜ਼ਖਮੀ ਸੀ ਉਹ ਕਿਸ ਤਰ੍ਹਾਂ ਹਾਲਤਾਂ ਵਿੱਚ ਜ਼ਖਮੀ ਤਾਂ ਸਾਰੇ ਹੁਣ ਆਊਟ ਆਫ ਡੇਂਜਰ ਹੈ ਠੀਕ ਹੈਗੇ ਬਟ ਜਿਨ੍ਹਾਂ ਦਾ ਨੁਕਸਾਨ ਹੋਣਾ ਸੀ ਉਹ ਹੋ ਗਿਆ ਸਰ ਮਰਨ ਵਾਲੇ ਵਿੱਚ ਕੌਣ ਕੌਣ ਮਰਨ ਵਾਲਿਆਂ ਦੇ ਵਿੱਚ ਇੱਕ ਲੇਡੀ ਸੀ ਇੱਕ ਲੜਕਾ ਸੀ ਉਹਨਾਂ ਦੀਆਂ ਡੈਡ ਬੋਡੀਆਂ ਸਰ ਉਹ ਉਹਨੇ ਦੇ ਕਰਦੇ ਲੈ ਗਏ ਉਥੇ ਡਿਕਲੇਅਰ ਡੈਥ ਉੱਥੇ ਲਈ ਹੋਈ ਹੋਈ ਸੀ ਉਹਨਾਂ ਦੀ ਡੈਥ ਉਥੋਂ ਹਾਂ ਡੈਥ ਉੱਥੇ ਹੀ ਹੋ ਗਈ ਸੀ ਉਹ ਜਲਦੋ ਹਸਪੀਟਲ ਲੈ ਗਏ ਜਿਵੇਂ ਆਪਾਂ ਰੋਡ ਸਾਈਡ ਜਿਹੜੀ ਦੇਖਿਆ ਔਰ ਉਹ ਡਿਕਲੇਅਰ ਕਰਤਾ ਔਰ ਉਹ ਲਾ ਲਈ ਉਹਨਾਂ ਦੇ ਲੈ ਗਏ ਮੋਗਾ ਦੇ ਪਿੰਡ ਕੋਟ ਸਦਰਖਾਨ ਦੇ ਵਿੱਚ ਨਗਰ ਕੀਰਤਨ ਦੌਰਾਨ ਇੱਕ ਵੱਡਾ ਹਾਦਸਾ ਵਾਪਰ ਗਿਆ ਹੈ ਜਿਸ ਦੇ ਵਿੱਚ ਦੋ ਸ਼ਰਧਾਲੂਆਂ ਦੀ ਮੌਤ ਹੋ ਗਈ ਹੈ ਦੱਸਿਆ ਜਾ ਰਿਹਾ ਹੈ ਕਿ ਨਗਰ ਕੀਰਤਨ ਦੌਰਾਨ ਪਾਲਕੀ ਸਾਹਿਬ ਜਿਹੜੀ ਹੈ ਉਸ ਸਾਰਾਂ ਦੇ ਲਪੇਟ ਦੇ ਵਿੱਚ ਆ ਜਾਂਦੀ ਹੈ ਜਿਸ ਕਾਰਨ ਕਰੰਟ ਆ ਜਾਂਦਾ ਹੈ ਤੇ ਕਰੰਟ ਲੱਗਣ ਦੇ ਕਾਰਨ ਦੋ ਲੋਕਾਂ ਦੀ ਮੌਤ ਹੋ ਗਈ ਹੈ ਜਦਕਿ 7 ਜ਼ਖਮੀ ਹੋ ਗਏ ਨੇ ਜ਼ਖਮੀਆਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ ਇੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ ਤਾਂ ਉੱਥੇ ਹੀ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਮਰੀਜ਼ਾਂ ਦੇ ਰਿਸ਼ਤੇਦਾਰਾਂ ਨੇ ਦੱਸਿਆ ਕਿ ਪਿੰਡ ਦੇ ਵਿੱਚ ਹੀ ਗੁਰਦੁਆਰਾ ਅਕਾਲਗੜ੍ਹ ਸਾਈਬ ਸਥਿਤ ਹੈ ਤਾਂ ਕਮੇਟੀ ਦੇ ਵੱਲੋਂ ਇੱਥੇ ਨਗਰ ਕੀਰਤਨ ਸਜਾਇਆ ਗਿਆ ਮੋਗਾ ਦੇ ਪਿੰਡ ਕੋਟ ਸਦਰਖਾਨ ਦੇ ਵਿੱਚ ਨਗਰ ਕੀਰਤਨ ਦੌਰਾਨ ਇੱਕ ਵੱਡਾ ਹਾਦਸਾ ਵਾਪਰ ਗਿਆ ਹੈ ਜਿਸ ਦੇ ਵਿੱਚ ਦੋ ਸ਼ਰਧਾਲੂਆਂ ਦੀ ਮੌਤ ਹੋ ਗਈ ਹੈ ਦੱਸਿਆ ਜਾ ਰਿਹਾ ਹੈ ਕਿ ਨਗਰ ਕੀਰਤਨ ਦੌਰਾਨ ਪਾਲਕੀ ਸਾਹਿਬ ਜਿਹੜੀ ਹੈ ਉਸ ਤਾਰਾਂ ਦੇ ਲਪੇਟ ਦੇ ਵਿੱਚ ਆ ਜਾਂਦੀ ਹੈ ਜਿਸ ਕਾਰਨ ਕਰੰਟ ਆ ਜਾਂਦਾ ਹੈ ਤੇ ਕਰੰਟ ਲੱਗਣ ਦੇ ਕਾਰਨ ਦੋ ਲੋਕਾਂ ਦੀ ਮੌਤ ਹੋ ਗਈ ਹੈ ਜਦਕਿ 7 ਜ਼ਖਮੀ ਹੋ ਗਏ ਨੇ ਜ਼ਖਮੀਆਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ ਇੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ ਤਾਂ ਉੱਥੇ ਹੀ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਮਰੀਜ਼ਾਂ ਦੇ ਰਿਸ਼ਤੇਦਾਰਾਂ ਨੇ ਦੱਸਿਆ ਕਿ ਪਿੰਡ ਦੇ ਵਿੱਚ ਹੀ ਗੁਰਦੁਆਰਾ ਅਕਾਲਗੜ੍ਹ ਸਾਹਿਬ ਸਥਿਤ ਹੈ ਤਾਂ ਕਮੇਟੀ ਦੇ ਵੱਲੋਂ ਇੱਥੇ ਨਗਰ ਕੀਰਤਨ ਸਜਾਇਆ ਗਿਆ ਸੀ ਉਸ ਦੇ ਵਿੱਚ ਹੀ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਜਿਹੜੀਆਂ ਨੇ ਸ਼ਾਮਿਲ ਹੋਈਆਂ ਸਨ ਪਰ ਉਸੇ ਦੌਰਾਨ ਇਹ ਵੱਡਾ ਹਾਦਸਾ ਵਾਪਰ ਗਿਆ ਜਿਸ ਦੇ ਵਿੱਚ ਦੋ ਸ਼ਰਧਾਲੂਆਂ ਦੀ ਜਾਨ ਚਲੀ ਗਈ ਹੈ ਰਾਂ ਮਾਲਕ ਨੂੰ ਨਾ ਲੱਗਦਾ ਕੀ ਕੋਈ ਪ੍ਰੋਗਰਾਮ ਸੀਗੇ ਹਾਂਜੀ ਮਾਲਕ ਕਿਤੇ ਨਹੀਂ ਤਾਦੇ ਚਾਹ ਕਰੰਟ ਜੀ ਬਸ ਹੋਂ ਪਾਲਕੀ ਜੀ ਆ ਗਏ ਗੱਡੀ ਦਾ ਤਾਰ ਤੁਮ ਕਦੋਂ ਲੱਗਦੇ ਕਿਹਨ ਕਿਤੇ ਪਤਾ ਲੱਗਿਆ ਕੋਈ ਮੌਤ ਵੀ ਹੋਈ ਐ ਇੱਕ ਦੋ ਜਣ ਅੱਜ ਘਟਨਾ ਵਾਪਰੀ ਪੀ ਨਗਰ ਕਿੱਤੋਂ ਨਿਕਲਿਆ ਸੀਗਾ ਤੇ ਕੋਈ ਸਮਾਂ ਹੀ ਸੀ ਮਾਲਕ ਦਾ ਜਿਹੜਾ ਪਾਣਾ ਵਰਤੇ ਚ ਗਿਆ ਬਹੁਤ ਪਾਣਾ ਵਰਤੇ ਚਾ ਮਾਲਕ ਨੇ ਹੱਥ ਦੇ ਕੇ ਰੱਖਿਆ ਕੀ ਘਟਨਾ ਕਿਵੇਂ ਵਾਪਰੀ ਜੀ ਗ੍ਰਾਂਟ ਆ ਗਿਆ ਸੀ ਗ੍ਰਾਂਟ ਆ ਗਿਆ ਸੀਗਾ ਕਾਦੇ ਜੀ ਗੱਡੀ ਚ ਜੀ ਜਿਹੜੇ ਚ ਮਹਾਰਾਜ ਹਾਂ ਜੀ ਜੀ ਦਾ ਪਾਲਤੀ ਸਾਥੂ ਤੇ ਤੇ ਕਿਦਾਂ ਮਰੀਜ਼ ਆਉਣ ਆਪਣੇ ਠੀਕ ਆ ਮਰੀਜ਼ ਠੀਕ ਹੈ ਜੀ ਅੱਗੇ ਨਾਲ ਫਰਕੀ ਐ ਇੱਥੋਂ ਕੋੜੀਸਾਂ ਤੋਂ ਤਕਰੀਬਨ ਕੋਈ 3 ਕਿਲੋਮੀਟਰ ਤੇ ਆ ਉੱਥੇ ਮਹਾਰਾਜ ਦੀ ਸ਼ੋਭਾ ਯਾਤਰਾ ਕਰ ਰਹੇ ਸੀਗੇ ਉੱਥੋਂ ਇਲੈਕਟ੍ਰਿਕ ਸ਼ਾਪ ਲੱਗਣ ਦੇ ਨਾਲ ਦੋ ਬੰਦੇ ਦੀ ਮੌਤ ਹੋ ਗਈ ਤੇ ਸੱਤ ਬੈਡਲੀ ਇੰਜਰਡ ਹੋਏ ਸਰ ਹੁਣ ਜਿਹੜੇ ਜ਼ਖਮੀ ਸੀ ਉਹ ਕਿਸ ਤਰ੍ਹਾਂ ਹਾਲਤ ਹਨ ਜ਼ਖਮੀ ਤਾਂ ਸਾਰੇ ਹੁਣ ਆਊਟ ਆਫ ਡੇਂਜਰ ਹੈ ਠੀਕ ਹੈਗੇ ਬਟ ਜਿਨ੍ਹਾਂ ਦਾ ਨੁਕਸਾਨ ਹੋਣਾ ਸੀ ਉਹ ਹੋ ਗਿਆ ਸਰ ਮਰਨ ਵਾਲਿਆਂ ਵਿੱਚ ਕੌਣ ਕੌਣ ਮਰਨ ਵਾਲਿਆਂ ਦੇ ਵਿੱਚ ਇੱਕ ਲੇਡੀ ਸੀ ਇੱਕ ਨੜਕਾ ਸੀ ਉਹਨਾਂ ਦੀ ਡੈਡ ਬੋਡੀਆਂ ਸਰ ਉਹ ਉਹਨਾਂ ਦੇ ਘਰ ਦੇ ਲੈ ਕੇ ਉਥੋਂ ਡਿਕਲੇਅਰ ਡੈਥ ਉਥੇ ਹੀ ਹੋਈ ਹੋਈ ਸੀ ਉਹਨਾਂ ਦੀ ਡੈਥ ਉਥੋਂ ਹਾਂ ਡੈਥ ਉਥੇ ਹੀ ਹੋ ਗਈ ਸੀ ਉਹ ਜਦੋਂ ਹਸਪਤਾਲ ਲੈ ਗਏ ਜਿਵੇਂ ਆਪਾਂ ਰੋਡ ਸਾਈਡ ਹੀ ਦੇਖਿਆ ਔਰ ਡਿਕਲੇਅਰ ਕਰਤਾ ਔਰ ਉਹ ਨਾਲ ਹੀ ਉਹਨਾਂ ਨੂੰ ਤੇ ਲੈ ਗਏ ਮੋਗਾ ਦੇ ਪਿੰਡ ਕੋਟ ਸਦਰਖਾਨ ਦੇ ਵਿੱਚ ਨਗਰ ਕੀਰਤਨ ਦੌਰਾਨ ਇੱਕ ਵੱਡਾ ਹਾਦਸਾ ਵਾਪਰ ਗਿਆ ਹੈ ਜਿਸ ਦੇ ਵਿੱਚ ਦੋ ਸ਼ਰਧਾਲੂਆਂ ਦੀ ਮੌਤ ਹੋ ਗਈ ਹੈ ਦੱਸਿਆ ਜਾ ਰਿਹਾ ਹੈ ਕਿ ਨਗਰ ਕੀਰਤਨ ਦੌਰਾਨ ਪਾਲਕੀ ਸਾਹਿਬ ਜਿਹੜੀ ਹੈ ਉਸ ਤਾਰਾਂ ਦੇ ਲਪੇੜ ਦੇ ਵਿੱਚ ਆ ਜਾਂਦੀ ਹੈ ਜਿਸ ਕਾਰਨ ਕਰੰਟ ਆ ਜਾਂਦਾ ਹੈ ਤੇ ਕਰੰਟ ਲੱਗਣ ਦੇ ਕਾਰਨ ਦੋ ਲੋਕਾਂ ਦੀ ਮੌਤ ਹੋ ਗਈ ਹੈ ਜਦਕਿ 7 ਜ਼ਖਮੀ ਹੋ ਗਏ ਨੇ ਜ਼ਖਮੀਆਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ ਇੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ ਤਾਂ ਉੱਥੇ ਹੀ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਮਰੀਜ਼ਾਂ ਦੇ ਰਿਸ਼ਤੇਦਾਰਾਂ ਨੇ ਦੱਸਿਆ ਕਿ ਪਿੰਡ ਦੇ ਵਿੱਚ ਹੀ ਗੁਰਦੁਆਰਾ ਅਕਾਲਗੜ ਸਾਹਿਬ ਸਥਿਤ ਹੈ ਤਾਂ ਕਮੇਟੀ ਦੇ ਵੱਲੋਂ ਇੱਥੇ ਨਗਰ ਕੀਰਤਨ ਸਜਾਇਆ ਗਿਆ ਸੀ ਉਸ ਦੇ ਵਿੱਚ ਹੀ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਜਿਹੜੀਆਂ ਨੇ ਸ਼ਾਮਿਲ ਹੋਈਆਂ ਸਨ ਪਰ ਉਸੇ ਦੌਰਾਨ ਇਹ ਵੱਟਾ ਹਾਦਸਾ ਵਾਪਰ ਗਿਆ ਜਿਸ ਦੇ ਵਿੱਚ ਦੋ ਸ਼ਰਧਾਲੂਆਂ ਦੀ ਜਾਨ ਚਲੀ ਗਈ ਹੈ ਕੀ ਕੋਈ ਪ੍ਰੋਗਰਾਮ ਸੀਗੇ ਜੀ ਹਾਂ ਜੀ ਨਗਰ ਕੀਰਤਨ ਸੀ ਕਾਰੇ ਚਾਇਆ ਕਰੰਟ ਜੀ ਬਸ ਪਾਲਕੀ ਜੀ ਆ ਗਏ ਵੱਡੀ ਗਿਣਤੀ ਤਨ ਕੀਰਤਨ ਲੱਗਦੇ ਜਿੰਦੇ ਪਤਾ ਲੱਗਿਆ ਕੋਈ ਮੌਤ ਵੀ ਹੋਈ ਆ ਇੱਕ ਦੋ ਜਣੇ ਅੱਜ ਘਟਨਾ ਵਾਪਰੀ ਪੀ ਨਗਰਕਿੱਤਾ ਨਿਕਲਿਆ ਸੀਗਾ ਤੇ ਕੋਈ ਸਮਾਂ ਹੀ ਸੀ ਮਾਲਕ ਦਾ ਜਿਹੜਾ ਬਾਣਾ ਵਰਤੇ ਚ ਗਿਆ ਬਹੁਤ ਬਾਣਾ ਵਰਤੇ ਚਾ ਮਾਲਕ ਨੇ ਹੱਥ ਦੇ ਕੇ ਰੱਖਿਆ ਕੀ ਘਟਨਾ ਕਿਵੇਂ ਵਾਪਰੀ ਜੀ ਕਰੰਟ ਆ ਗਿਆ ਸੀ ਕਰੰਟ ਆ ਗਿਆ ਸੀਗਾ ਕਦੇ ਜੀ ਗੱਡੀ ਚ ਜਿਹੜੀ ਚ ਮਹਾਰਾਜ ਹਾਂ ਜੀ ਜੇਪਾਲਤੀ ਸਾਹਿਬ ਨੇ ਤੇ ਕਿਦਾਂ ਮਰੀਜ਼ ਹੁਣ ਆਪਣੇ ਠੀਕ ਆ ਮਰੀਜ਼ ਠੀਕ ਹੈ ਜੀ ਅੱਗੇ ਨਾਲ ਖੜਤੀ ਐ ਇੱਥੋਂ ਕੋੜੀ ਸਿਕਾਂ ਤੋਂ ਤਕਰੀਬਨ ਕੋਈ 3 ਕਿਲੋਮੀਟਰ ਤੇ ਆ ਉੱਥੇ ਮਹਾਰਾਜ ਦੀ ਸ਼ੋਭਾ ਯਾਤਰਾ ਕਰ ਰਹੇ ਸੀਗੇ ਉੱਥੋਂ ਇਲੈਕਟ੍ਰਿਕ ਸ਼ੌਕ ਲੱਗਣ ਦੇ ਨਾਲ ਦੋ ਬੰਦੇ ਦੀ ਮੌਤ ਹੋ ਗਈ ਤੇ ਸੱਤ ਬੈਡਲੀ ਇਨਜਰਡ ਹੋਏ ਸਰ ਹੁਣ ਜਿਹੜੇ ਜ਼ਖਮੀ ਸੀ ਉਹ ਕਿਸ ਤਰ੍ਹਾਂ ਹਾਲਤਾਂ ਵਿੱਚ ਜ਼ਖਮੀ ਤਾਂ ਸਾਰੇ ਹੁਣ ਆਊਟ ਆਫ ਡੇਂਜਰ ਹੈ ਠੀਕ ਹੈਗੇ ਬਟ ਜਿਨ੍ਹਾਂ ਦਾ ਨੁਕਸਾਨ ਹੋਣਾ ਸੀ ਉਹ ਹੋ ਗਿਆ ਸਰ ਮਰਨ ਵਾਲਿਆਂ ਵਿੱਚ ਕੌਣ ਕੌਣ ਮਰਨ ਵਾਲਿਆਂ ਦੇ ਵਿੱਚ ਇੱਕ ਲੇਡੀ ਸੀ ਇੱਕ ਨੜਕਾ ਸੀ ਉਹਨਾਂ ਦੀਆਂ ਡੈਡ ਬੋਡੀਆਂ ਸਰ ਉਹ ਉਹਨਾਂ ਦੇ ਕਰਦੇ ਲੈ ਗਏ ਉੱਥੇ ਡਿਕਲੇਅਰ ਡੈਥ ਉੱਥੇ ਹੀ ਹੋਈ ਹੋਈ ਸੀ ਉਹਨਾਂ ਦੀ ਡੈਥ ਉੱਥੋਂ ਹਾਂ ਡੈਥ ਉੱਥੇ ਹੀ ਹੋ ਗਈ ਸੀ ਉਹ ਜਦੋਂ ਹਸਪਤਾਲ ਲੈ ਗਏ ਜਿਵੇਂ ਆਪਾਂ ਰੋਡ ਸਾਈਡ ਜਿਹੜੀ ਦੇਖਿਆ ਔਰ ਉਹ ਡਿਕਲੇਅਰ ਕਰਤਾ ਔਰ ਉਹ ਨਾਲ ਹੀ ਉਹਨਾਂ ਨੂੰ ਤੇ ਲੈ ਗਏ ਮੋਗਾ ਦੇ ਪਿੰਡ ਕੋਟ ਸਦਰਖਾਨ ਦੇ ਵਿੱਚ ਨਗਰ ਕੀਰਤਨ ਦੌਰਾਨ ਇੱਕ ਵੱਡਾ ਹਾਦਸਾ ਵਾਪਰ ਗਿਆ ਜਿਸ ਦੇ ਵਿੱਚ ਦੋ ਸ਼ਰਧਾਲੂਆਂ ਦੀ ਮੌਤ ਹੋ ਗਈ ਹੈ ਦੱਸਿਆ ਜਾ ਰਿਹਾ ਹੈ ਕਿ ਨਗਰ ਕੀਰਤਨ ਦੌਰਾਨ ਪਾਲਕੀ ਸਾਹਿਬ ਜਿਹੜੀ ਹੈ ਉਸ ਤਾਰਾਂ ਦੇ ਲਪੇਟ ਦੇ ਵਿੱਚ ਆ ਜਾਂਦੀ ਹੈ ਜਿਸ ਕਾਰਨ ਕਰੰਟ ਆ ਜਾਂਦਾ ਹੈ ਤੇ ਕਰੰਟ ਲੱਗਣ ਦੇ ਕਾਰਨ ਦੋ ਲੋਕਾਂ ਦੀ ਮੌਤ ਹੋ ਗਈ ਹੈ ਜਦਕਿ 7 ਜ਼ਖਮੀ ਹੋ ਗਏ ਨੇ ਜ਼ਖਮੀਆਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ ਇੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ ਤਾਂ ਉੱਥੇ ਹੀ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਮਰੀਜ਼ਾਂ ਦੇ ਰਿਸ਼ਤੇਦਾਰਾਂ ਨੇ ਦੱਸਿਆ ਕਿ ਪਿੰਡ ਦੇ ਵਿੱਚ ਹੀ ਗੁਰਦੁਆਰਾ ਅਕਾਲਗੜ੍ਹ ਸਾਈਬ ਸਥਿਤ ਹੈ ਤਾਂ ਕਮੇਟੀ ਦੇ ਵੱਲੋਂ ਇੱਥੇ ਨਗਰ ਕੀਰਤਨ ਸਜਾਇਆ ਗਿਆ ਸੀ ਉਸ ਦੇ ਵਿੱਚ ਹੀ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਜਿਹੜੀਆਂ ਨੇ ਸ਼ਾਮਿਲ ਹੋਈਆਂ ਸਨ ਪਰ ਉਸੇ ਦੌਰਾਨ ਇਹ ਵੱਡਾ ਹਾਦਸਾ ਵਾਪਰ ਗਿਆ ਜਿਸ ਦੇ ਵਿੱਚ ਦੋ ਸ਼ਰਧਾਲੂਆਂ ਦੀ ਜਾਨ ਚਲੀ ਗਈ ਹੈ ਕੀ ਕੋਈ ਪ੍ਰੋਗਰਾਮ ਸੀਗੇ ਹਾਂਜੀ ਨਗਰ ਕੀਰਤਨ ਸੀ ਕਦੇ ਚਾਇਆ ਕਰੰਟ ਜੀ ਬਸ ਹੁਣ ਪਾਲਕੀ ਜੀ ਆ ਗਏ ਗੱਡੀ ਬਿਤਾਤ ਨੂੰ ਪਤਾ ਕਿਵੇਂ ਲੱਗ ਗਿਆ ਪਤਾ ਲੱਗਿਆ ਕੋਈ ਮੌਤ ਵੀ ਹੋਈ ਹੈ ਇੱਕ ਦੋ ਜਣੇ ਅੱਜ ਘਟਨਾ ਵਾਪਰੀ ਪੀ ਨਗਰ ਕਿੱਥੋਂ ਨਿਕਲਿਆ ਸੀਗਾ ਤੇ ਕੋਈ ਸਮਾਂ ਹੀ ਸੀ ਮਾਲਕ ਦਾ ਜਿਹੜਾ ਬਾਣਾ ਵਰਤੀ ਚ ਗਿਆ ਬਹੁਤ ਬਾਣਾ ਵਰਤੀ ਚਾ ਮਾਲਕ ਨੇ ਹੱਥ ਦੇ ਕੇ ਰੱਖਿਆ ਕੀ ਘਟਨਾ ਕਿਵੇਂ ਵਾਪਰੀ ਜੀ ڪرੰਟ ਆ ਗਿਆ ਸੀ ڪرੰਟ ਆ ਗਿਆ ਸੀਗਾ ਕਦੇ ਜੀ ਗੱਡੀ ਚਲੀ ਜੀ ਜਿਹੜੀ ਚ ਮਹਾਰਾਜ ਹਾਂ ਜੀ ਜੀ ਜੇ ਪਾਲਤੀ ਸਾਥ ਤੇ ਕਿੱਦਾਂ ਮਰੀਜ਼ ਹੋਣ ਆਪਣੇ ਠੀਕ ਆ ਮਰੀਜ਼ ਠੀਕ ਹੈ ਜੀ ਅੱਗੇ ਨਾਲ ਫਰਤੀ ਆ ਇੱਥੋਂ ਕੋੜੀਸਾਂ ਤੋਂ ਤਕਰੀਬਨ ਕੋਈ 3 ਕਿਲੋਮੀਟਰ ਤੇ ਆ ਉੱਥੇ ਮਹਾਰਾਜ ਦੀ ਸ਼ੁਭ ਯਾਤਰਾ ਕਰ ਰਹੇ ਸੀਗੇ ਉੱਥੋਂ ਇਲੈਕਟ੍ਰਿਕ ਸ਼ਾਪ ਲੱਗਣ ਦੇ ਨਾਲ ਦੋ ਬੰਦਿਆਂ ਦੀ ਮੌਤ ਹੋ ਗਈ ਤੇ ਸੱਤ ਬੰਦੇ ਇੰਜਰਡ ਹੋਏ ਸਰ ਹੁਣ ਜਿਹੜੇ ਜ਼ਖਮੀ ਸੀ ਉਹ ਕਿਸ ਤਰ੍ਹਾਂ ਹਾਲਤ ਹਨ ਜ਼ਖਮੀ ਤਾਂ ਸਾਰੇ ਹੁਣ ਆਊਟ ਆਫ ਡੇਂਜਰ ਹੈ ਠੀਕ ਹੈਗੇ ਬਟ ਜਿਨ੍ਹਾਂ ਦਾ ਨੁਕਸਾਨ ਹੋਣਾ ਸੀ ਉਹ ਹੋ ਗਿਆ ਸਰ ਮਰਨ ਵਾਲਿਆਂ ਵਿੱਚ ਕੌਣ ਕੌਣ ਮਰਨ ਵਾਲਿਆਂ ਦੇ ਵਿੱਚ ਇੱਕ ਲੇਡੀ ਸੀ ਇੱਕ ਨੜਕਾ ਸੀ ਉਹਨਾਂ ਦੀ ਡੈਡ ਬodies ਆ ਸਰ ਉਹ ਉਹਨਾਂ ਦੇ ਕਰਦੇ ਲੈ ਗਏ ਉੱਥੇ ਡਿਕਲੇਅਰ ਡੈਥ ਹੋਫੀਲ ਹੋਈ ਹੋਈ ਸੀ ਉਹਨਾਂ ਦੀ ਡੈਥ ਉੱਥੋਂ ਹਾਂ ਡੈਥ ਉੱਥੇ ਹੀ ਹੋ ਗਈ ਸੀ ਉਹ ਜਦੋਂ ਹਸਪਤਲ ਲੈ ਗਏ ਜਿਵੇਂ ਆਪਾਂ ਰੋਡ ਸਾਈਡ ਹੀ ਦੇਖਿਆ ਔਰ ਡਿਕਲੇਅਰ ਕਰਤਾ ਔਰ ਉਹ ਲਾ ਲਈ ਉਹਨਾਂ ਤੋਂ ਲੈ ਗਏ ਮੋਗਾ ਦੇ ਪਿੰਡ ਕੋਟ ਸਦਰਖਾਨ ਦੇ ਵਿੱਚ ਨਗਰ ਕੀਰਤਨ ਦੌਰਾਨ ਇੱਕ ਵੱਡਾ ਹਾਦਸਾ ਵਾਪਰ ਗਿਆ ਹੈ ਜਿਸ ਦੇ ਵਿੱਚ ਦੋ ਸ਼ਰਧਾਲੂਆਂ ਦੀ ਮੌਤ ਹੋ ਗਈ ਹੈ ਦੱਸਿਆ ਜਾ ਰਿਹਾ ਹੈ ਕਿ ਨਗਰ ਕੀਰਤਨ ਦੌਰਾਨ ਪਾਲਕੀ ਸਾਹਿਬ ਜਿਹੜੀ ਹੈ ਉਸ ਤਾਰਾਂ ਦੇ ਲਪੇਟ ਦੇ ਵਿੱਚ ਆ ਜਾਂਦੀ ਹੈ ਜਿਸ ਕਾਰਨ ਕਰੰਟ ਆ ਜਾਂਦਾ ਹੈ ਤੇ ਕਰੰਟ ਲੱਗਣ ਦੇ ਕਾਰਨ ਦੋ ਲੋਕਾਂ ਦੀ ਮੌਤ ਹੋ ਗਈ ਹੈ ਜਦਕਿ 7 ਜ਼ਖਮੀ ਹੋ ਗਏ ਨੇ ਜ਼ਖਮੀਆਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ ਇੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ ਤਾਂ ਉੱਥੇ ਹੀ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਮਰੀਜ਼ਾਂ ਦੇ ਰਿਸ਼ਤੇਦਾਰਾਂ ਨੇ ਦੱਸਿਆ ਕਿ ਪਿੰਡ ਦੇ ਵਿੱਚ ਹੀ ਗੁਰਦੁਆਰਾ ਅਕਾਲਗੜ੍ਹ ਸਾਈਬ ਸਥਿਤ ਹੈ ਤਾ ਕਮੇਟੀ ਦੇ ਵੱਲੋਂ ਇੱਥੇ ਨਗਰ ਕੀਰਤਨ ਸਜਾਇਆ ਗਿਆ ਸੀ ਉਸ ਦੇ ਵਿੱਚ ਹੀ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਜਿਹੜੀਆਂ ਨੇ ਸ਼ਾਮਿਲ ਹੋਈਆਂ ਸਨ ਪਰ ਉਸੇ ਦੌਰਾਨ ਇੱਕ ਵੱਡਾ ਹਾਦਸਾ ਵਾਪਰ ਗਿਆ ਜਿਸ ਦੇ ਵਿੱਚ ਦੋ ਸ਼ਰਧਾਲੂਆਂ ਦੀ ਜਾਨ ਚਲੀ ਗਈ ਹੈ ਕੀ ਕੋਈ ਪ੍ਰੋਗਰਾਮ ਸੀਗੇ ਜੀ ਹਾਂ ਜੀ ਨਗਰ ਕੀਰਤਨ ਸੀ ਕਾਹਦੇ ਚਾਇਆ ਕਰੰਟ ਜੀ ਬਸ ਪਾਲਕੀ ਜੀ ਆ ਰਹੀ ਥੀ ਜੀ ਤਾਰ ਤੂੰ ਕਦੋਂ ਲੱਗਦੀ ਜੀ ਪਤਾ ਲੱਗਿਆ ਕੋਈ ਮੌਤ ਵੀ ਹੋਈ ਹੈ ਇੱਕ ਦੋ ਜਣੇ ਅੱਜ ਘਟਨਾ ਵਾਪਰੀ ਪੀ ਨਗਰ ਕਿੱਥੋਂ ਨਿਕਲਿਆ ਸੀਗਾ ਤੇ ਕੋਈ ਸਮਾਂ ਹੀ ਸੀ ਮਾਲਕ ਦਾ ਜਿਹੜਾ ਬਾਣਾ ਵਰਤੇ ਚ ਗਿਆ ਬਹੁਤ ਬਾਣਾ ਵਰਤੇ ਚਾ ਮਾਲਕ ਨੇ ਹੱਥ ਦੇ ਕੇ ਰੱਖਿਆ ਕੀ ਘਟਨਾ ਕਿਵੇਂ ਵਾਪਰੀ ਜੀ ਕਰੰਟ ਆ ਗਿਆ ਕਰੰਟ ਆ ਗਿਆ ਸੀਗਾ ਕਦੇ ਜੀ ਗੱਡੀ ਚ ਜਿਹੜੇ ਚ ਮਹਾਰਾਜ ਹਾਂ ਜੀ ਜੇ ਜੇ ਪਾਲਕੀ ਸਾਥ ਨੇ ਤੇ ਕਿਦਾਂ ਮਰੀਜ਼ ਹੁਣ ਆਪਣੇ ਠੀਕ ਆ ਮਰੀਜ਼ ਠੀਕ ਹੈ ਜੀ ਅੱਗੇ ਨਾਲ ਖਲਤੀ ਹੈ ਇੱਥੋਂ ਕੋੜੀ ਸਿਕਾਂ ਤੋਂ ਤਕਰੀਬਨ ਕੋਈ 3 ਕਿਲੋਮੀਟਰ ਤੇ ਆ ਉੱਥੇ ਮਹਾਰਾਜ ਦੀ ਸ਼ੋਭਾ ਯਾਤਰਾ ਕਰ ਰਹੇ ਸੀਗੇ ਉੱਥੋਂ ਇਲੈਕਟ੍ਰਿਕ ਸ਼ੌਪ ਲੱਗਣ ਦੇ ਨਾਲ ਦੋ ਬੰਦੇ ਦੀ ਮੌਤ ਹੋ ਗਈ ਤੇ ਸੱਤ ਬੈਡਲੀ ਇੰਜਰਡ ਹੋਏ ਸਰ ਹੁਣ ਜਿਹੜੇ ਜ਼ਖਮੀ ਸੀ ਉਹ ਕਿਸ ਤਰ੍ਹਾਂ ਹਾਲਤਾਂ ਵਿੱਚ ਜ਼ਖਮੀ ਤਾਂ ਸਾਰੇ ਹੁਣ ਆਊਟ ਆਫ ਡੇਂਜਰ ਹੈ ਠੀਕ ਹੈਗੇ ਬਟ ਜਿਨ੍ਹਾਂ ਦਾ ਨੁਕਸਾਨ ਹੋਣਾ ਸੀ ਉਹ ਤਾਂ ਹੋ ਗਿਆ ਸਰ ਮਰਨ ਵਾਲੇ ਵਿੱਚ ਕੌਣ ਕੌਣ ਮਰਨ ਵਾਲਿਆਂ ਦੇ ਵਿੱਚ ਇੱਕ ਲੇਡੀ ਸੀ ਇੱਕ ਲੜਕਾ ਸੀ ਉਹਨਾਂ ਦੀ ਡੈਡਬੋਰਡੀਆਂ ਸਰ ਉਹ ਉਹਨੇ ਦੇ ਕਰਦੇ ਲੈ ਗਏ ਉਥੇ ਡਿਕਲੇਅਰ ਡੈਥ ਉਥੇ ਹੀ ਹੋਈ ਹੋਈ ਸੀ ਉਹਨਾਂ ਦੀ ਡੈਥ ਉਥੋਂ ਹਾਂ ਡੈਥ ਉਥੇ ਹੀ ਹੋ ਗਈ ਸੀ ਉਹ ਜਗਦਰ ਹਸਪੀਟਲ ਲੈ ਗਏ ਜਿਵੇਂ ਆਪਾਂ ਰੋਡ ਸਾਈਡ ਹੀ ਦੇਖਿਆ ਔਰ ਉਹ ਡਿਕਲੇਅਰ ਕਰਤਾ ਔਰ ਉਹ ਲਾ ਲਈ ਉਹਨਾਂ ਤੇ ਲੈ ਗਏ ਮੋਗਾ ਦੇ ਪਿੰਡ ਕੋਟ ਸਦਰਖਾਨ ਦੇ ਵਿੱਚ ਨਗਰ ਕੀਰਤਨ ਦੌਰਾਨ ਇੱਕ ਵੱਡਾ ਹਾਦਸਾ ਵਾਪਰ ਗਿਆ ਹੈ ਜਿਸ ਦੇ ਵਿੱਚ ਦੋ ਸ਼ਰਧਾਲੂਆਂ ਦੀ ਮੌਤ ਹੋ ਗਈ ਹੈ ਦੱਸਿਆ ਜਾ ਰਿਹਾ ਹੈ ਕਿ ਨਗਰ ਕੀਰਤਨ ਦੌਰਾਨ ਪਾਲਕੀ ਸਾਹਿਬ ਜਿਹੜੀ ਹੈ ਉਸ ਤਾਰਾਂ ਦੇ ਲਪੇਟ ਦੇ ਵਿੱਚ ਆ ਜਾਂਦੀ ਹੈ ਜਿਸ ਕਾਰਨ ਕਰੰਟ ਆ ਜਾਂਦਾ ਹੈ ਤੇ ਕਰੰਟ ਲੱਗਣ ਦੇ ਕਾਰਨ ਦੋ ਲੋਕਾਂ ਦੀ ਮੌਤ ਹੋ ਗਈ ਹੈ ਜਦਕਿ 7 ਜ਼ਖਮੀ ਹੋ ਗਏ ਨੇ ਜ਼ਖਮੀਆਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ ਇੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ ਤਾਂ ਉੱਥੇ ਹੀ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਮਰੀਜ਼ਾਂ ਦੇ ਰਿਸ਼ਤੇਦਾਰਾਂ ਨੇ ਦੱਸਿਆ ਕਿ ਪਿੰਡ ਦੇ ਵਿੱਚ ਹੀ ਗੁਰਦੁਆਰਾ ਅਕਾਲਗੜ੍ਹ ਸਾਇਬ ਸਥਿਤ ਹੈ ਤਾ ਕਮੇਟੀ ਦੇ ਵੱਲੋਂ ਇੱਥੇ ਨਗਰ ਕੀਰਤਨ ਸਜਾਇਆ ਗਿਆ ਸੀ ਉਸ ਦੇ ਵਿੱਚ ਹੀ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਜਿਹੜੀਆਂ ਨੇ ਸ਼ਾਮਿਲ ਹੋਈਆਂ ਸਨ ਪਰ ਉਸੇ ਦੌਰਾਨ ਇਹ ਵੱਡਾ ਹਾਦਸਾ ਵਾਪਰ ਗਿਆ ਜਿਸ ਦੇ ਵਿੱਚ ਦੋ ਸ਼ਰਧਾਲੂਆਂ ਦੀ ਜਾਨ ਚਲੀ ਗਈ ਹੈ ਕੀ ਕੋਈ ਪ੍ਰੋਗਰਾਮ ਸੀਗੇ ਹਾਂਜੀ ਨਗਰ ਕੀਰਤਨ ਸੀ ਕਾਹਦੇ ਚਾਇਆ ਕਰੰਟ ਜੀ ਬਸ ਪਾਲਕੀ ਜੀ ਆ ਗਿਆ ਗੱਡੀ ਦੀ ਤਾਰ ਤਿੰਨ ਕਿੰਨਾਂ ਲੱਗ ਗਏ ਪਤਾ ਲੱਗਿਆ ਕੋਈ ਮੌਤ ਵੀ ਹੋਈ ਹੈ ਇੱਕ ਦੋ ਜਣੇ ਅੱਜ ਘਟਨਾ ਹੈ ਵਾਪਰੀਪੀ ਨਗਰਕਿੱਤੇ ਨਿਕਲਿਆ ਸੀਗਾ ਤੇ ਕੋਈ ਸਮਾਂ ਹੀ ਸੀ ਮਾਲਕ ਦਾ ਜਿਹੜਾ ਬਾਣਾ ਵਰਤੇ ਚ ਗਿਆ ਬਹੁਤ ਬਾਣਾ ਵਰਤੇ ਚਾ ਮਾਲਕ ਨੇ ਆਪਦੇ ਕੇ ਰੱਖਿਆ ਕੀ ਘਟਨਾ ਕਿਵੇਂ ਵਾਪਰੀ ਜੀ ڪرੰਟ ਆ ਗਿਆ ਸੀਗਾ ڪرੰਟ ਆ ਗਿਆ ਸੀਗਾ ਕਦੇ ਜੀ ਗੱਡੀ ਚ ਜਿਹੜੀ ਚ ਮਹਾਰਾਜ ਹਾਂ ਜੀ ਜੇ ਪਾਲਕ ਸਾਹਿਬ ਨੇ ਤੇ ਕਿਦਾਂ ਮਰੀਜ਼ ਹੁਣ ਆਪਣੇ ਠੀਕ ਆ ਮਰੀਜ਼ ਠੀਕ ਹੈ ਜੀ ਅੱਗੇ ਨਾਲ ਖੜਤੀ ਹੈ ਇੱਥੋਂ ਕੋੜੀ ਸਿਕਾਂ ਤੋਂ ਤਕਰੀਬਨ ਕੋਈ 3 ਕਿਲੋਮੀਟਰ ਤੇ ਆ ਉੱਥੇ ਮਹਾਰਾਜ ਦੀ ਸ਼ੋਭਾ ਯਾਤਰਾ ਕਰ ਰਹੇ ਸੀਗੇ ਉੱਥੋਂ ਇਲੈਕਟ੍ਰਿਕ ਸ਼ੌਕ ਲੱਗਣ ਦੇ ਨਾਲ ਦੋ ਬੰਦੇ ਦੀ ਮੌਤ ਹੋ ਗਈ ਤੇ ਸੱਤ ਬੈਡਲੀ ਇੰਜਰਡ ਹੋਏ ਸਰ ਹੁਣ ਜਿਹੜੇ ਜ਼ਖਮੀ ਸੀ ਉਹ ਕਿਸ ਤਰ੍ਹਾਂ ਹਾਲਤਾਂ ਵਿੱਚ ਜ਼ਖਮੀ ਤਾਂ ਸਾਰੇ ਹੁਣ ਆਊਟ ਆਫ ਡੇਂਜਰ ਹੈ ਠੀਕ ਹੈਗੇ ਬਟ ਜਿਨ੍ਹਾਂ ਦਾ ਨੁਕਸਾਨ ਹੋਣਾ ਸੀ ਉਹ ਤਾਂ ਹੋ ਗਿਆ ਸਰ ਮਰਨ ਵਾਲਿਆਂ ਵਿੱਚ ਕੌਣ ਕੌਣ ਮਰਨ ਵਾਲਿਆਂ ਦੇ ਵਿੱਚ ਇੱਕ ਲੇਡੀ ਸੀ ਇੱਕ ਲੜਕਾ ਸੀ ਉਹਨਾਂ ਦੀਆਂ ਡੈਡ ਬੋਡੀਆਂ ਸਰ ਉਹ ਉਹਨਾਂ ਦੇ ਕਰਦੇ ਲੈ ਗਏ ਉੱਥੇ ਡਿਕਲੇਅਰ ਡੈਥ ਉੱਥੇ ਲਈ ਹੋਈ ਹੋਈ ਸੀ ਉਹਨਾਂ ਦੀ ਡੈਥ ਉੱਥੋਂ ਹਾਂ ਡੈਥ ਉੱਥੇ ਹੀ ਹੋ ਗਈ ਸੀ ਉਹ ਜਦੋਂ ਹਸਪਤਲ ਲੈ ਗਏ ਜਿਵੇਂ ਆਪਾਂ ਰੋਡ ਸਾਈਡ ਜਿਹੜੀ ਦੇਖਿਆ ਔਰ ਡਿਕਲੇਅਰ ਕਰਤਾ ਔਰ ਉਹ ਲਾ ਲਈ ਉਹਨਾਂ ਨੂੰ ਤੇ ਲੈ ਗਏ ਮੋਗਾ ਦੇ ਪਿੰਡ ਕੋਟ ਸਦਰਖਾਨ ਦੇ ਵਿੱਚ ਨਗਰ ਕੀਰਤਨ ਦੌਰਾਨ ਇੱਕ ਵੱਡਾ ਹਾਦਸਾ ਵਾਪਰ ਗਿਆ ਜਿਸ ਦੇ ਵਿੱਚ ਦੋ ਸ਼ਰਧਾਲੂਆਂ ਦੀ ਮੌਤ ਹੋ ਗਈ ਹੈ ਦੱਸਿਆ ਜਾ ਰਿਹਾ ਹੈ ਕਿ ਨਗਰ ਕੀਰਤਨ ਦੌਰਾਨ ਪਾਲਕੀ ਸਾਹਿਬ ਜਿਹੜੀ ਹੈ ਉਸ ਤਾਰਾਂ ਦੇ ਲਪੇਟ ਦੇ ਵਿੱਚ ਆ ਜਾਂਦੀ ਹੈ ਜਿਸ ਕਾਰਨ ਕਰੰਟ ਆ ਜਾਂਦਾ ਹੈ ਤੇ ਕਰੰਟ ਲੱਗਣ ਦੇ ਕਾਰਨ ਦੋ ਲੋਕਾਂ ਦੀ ਮੌਤ ਹੋ ਗਈ ਹੈ ਜਦਕਿ 7 ਜ਼ਖਮੀ ਹੋ ਗਏ ਨੇ ਜ਼ਖਮੀਆਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ ਇੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ ਤਾਂ ਉੱਥੇ ਹੀ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਮਰੀਜ਼ਾਂ ਦੇ ਰਿਸ਼ਤੇਦਾਰਾਂ ਨੇ ਦੱਸਿਆ ਕਿ ਪਿੰਡ ਦੇ ਵਿੱਚ ਹੀ ਗੁਰਦੁਆਰਾ ਅਕਾਲਗੜ੍ਹ ਸਾਈਬ ਸਥਿਤ ਹੈ ਤਾ ਕਮੇਟੀ ਦੇ ਵੱਲੋਂ ਇੱਥੇ ਨਗਰ ਕੀਰਤਨ ਸਜਾਇਆ ਗਿਆ ਸੀ ਉਸ ਦੇ ਵਿੱਚ ਹੀ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਜਿਹੜੀਆਂ ਨੇ ਸ਼ਾਮਿਲ ਹੋਈਆਂ ਸਨ ਪਰ ਉਸੇ ਦੌਰਾਨ ਇੱਕ ਵੱਡਾ ਹਾਦਸਾ ਵਾਪਰ ਗਿਆ ਜਿਸ ਦੇ ਵਿੱਚ ਦੋ ਸ਼ਰਧਾਲੂਆਂ ਦੀ ਜਾਨ ਚਲੀ ਗਈ ਹੈ ਕੀ ਕੋਈ ਪ੍ਰੋਗਰਾਮ ਸੀਗੇ ਹਾਂਜੀ ਨਗਰ ਕੀਰਤਨ ਸੀ ਕਾਦੇ ਚਾਇਆ ਕਰੰਟ ਜੀ ਬਸ ਪਾਲਕੀ ਜੀ ਆ ਗਏ ਗੱਡੀ ਦਾ ਤਰ ਤਿੰਨ ਕਦਰ ਕਿਵੇਂ ਲੱਗਦੇ ਜਿੰਕੇ ਤੇ ਕਦਰ ਲੱਗਿਆ ਕੋਈ ਮੌਤ ਵੀ ਹੋਈ ਹੈ ਇੱਕ ਦੋ ਜਣ ਅੱਜ ਘਟਨਾ ਵਾਪਰੀ ਪੀ ਨਗਰਕਿੱਤਨ ਨਿਕਲਿਆ ਸੀਗਾ ਤੇ ਕੋਈ ਸਮਝ ਨਹੀਂ ਸੀ ਮਾਲਕ ਦਾ ਜਿਹੜਾ ਬਾਣਾ ਵਰਤੇ ਚ ਗਿਆ ਬਹੁਤ ਬਾਣਾ ਵਰਤੇ ਚਾ ਮਾਲਕ ਨੇ ਹੱਥ ਦੇ ਕੇ ਰੱਖਿਆ ਕੀ ਘਟਨਾ ਕਿਵੇਂ ਵਾਪਰੀ ਜੀ ਕਰੰਟ ਆ ਗਿਆ ਸੀਗਾ ਕਰੰਟ ਆ ਗਿਆ ਸੀਗਾ ਕਾਦੇ ਜੀ ਗੱਡੀ ਚ ਜਿਹੜੀ ਚ ਮਹਾਰਾਜ ਹਾਂ ਜੀ ਜੇ ਜਪਾਲ ਸਿੰਘ ਸਾਹਿਬ ਨੇ ਦੇ ਕਿਦਾਂ ਮਰੀਜ਼ ਹੋਣ ਆਪਣੇ ਠੀਕ ਹੈ ਮਰੀਜ਼ ਠੀਕ ਹੈ ਜੀ ਅੱਗੇ ਨਾਲ ਫਰਤੀ ਹੈ ਇੱਥੋਂ ਕੁੜੀ ਸਿਕਾਂ ਤੋਂ ਤਕਰੀਬਨ ਕੋਈ 3 ਕਿਲੋਮੀਟਰ ਤੇ ਆ ਉੱਥੇ ਮਹਾਰਾਜ ਦੀ ਸ਼ੋਭਾ ਯਾਤਰਾ ਕਰ ਰਹੇ ਸੀਗੇ ਉੱਥੋਂ ਇਲੈਕਟ੍ਰਿਕ ਸ਼ੌਪ ਲੱਗਣ ਦੇ ਨਾਲ ਦੋ ਬੰਦੇ ਦੀ ਮੌਤ ਹੋ ਗਈ ਤੇ ਸੱਤ ਬੈਡਲੀ ਇੰਜਰਡ ਹੋਏ ਸਰ ਹੁਣ ਜਿਹੜੇ ਜ਼ਖਮੀ ਸੀ ਉਹ ਕਿਸ ਤਰ੍ਹਾਂ ਹਾਲਤਾਂ ਵਿੱਚ ਜ਼ਖਮੀ ਤਾਂ ਸਾਰੇ ਹੁਣ ਆਊਟ ਆਫ ਡੇਂਜਰ ਹੈ ਠੀਕ ਹੈਗੇ ਬਟ ਜਿਨ੍ਹਾਂ ਦਾ ਨੁਕਸਾਨ ਹੋਣਾ ਸੀ ਉਹ ਤਾਂ ਹੋ ਗਿਆ ਸਰ ਮਰਨ ਵਾਲਿਆਂ ਵਿੱਚ ਕੌਣ ਕੌਣ ਮਰਨ ਵਾਲਿਆਂ ਦੇ ਵਿੱਚ ਇੱਕ ਲੇਡੀ ਸੀ ਇੱਕ ਨੜਕਾ ਸੀ ਉਹਨਾਂ ਦੀ ਡੈਟਾ ਰਿਪੋਰਟੀਆਂ ਸਰ ਉਹ ਉਹਨਾਂ ਦੇ ਕਰਦੇ ਲੈ ਗਏ ਉੱਥੇ ਡਿਕਲੇਅਰ ਡੈਥ ਉੱਥੇ ਹੀ ਹੋਈ ਹੋਈ ਸੀ ਉਹਨਾਂ ਦੀ ਡੈਥ ਉੱਥੋਂ ਹਾਂ ਡੈਥ ਉੱਥੇ ਹੀ ਹੋ ਗਈ ਸੀ ਉਹ ਜਦੋਂ ਹਸਪਤਲ ਲੈ ਗਏ ਜਿਵੇਂ ਆਪਾਂ ਰੋਡ ਸਾਈਡ ਜਿਹੜੀ ਦੇਖਿਆ ਔਰ ਡਿਕਲੇਅਰ ਕਰਤਾ ਔਰ ਉਹ ਲਾ ਲਈ ਉਹਨਾਂ ਨੂੰ ਤੇ ਲੈ ਗਏ ਮੋਗਾ ਦੇ ਪਿੰਡ ਕੋਟ ਸਦਰਖਾਨ ਦੇ ਵਿੱਚ ਨਗਰ ਕੀਰਤਨ ਦੌਰਾਨ ਇੱਕ ਵੱਡਾ ਹਾਦਸਾ ਵਾਪਰ ਗਿਆ ਜਿਸ ਦੇ ਵਿੱਚ ਦੋ ਸ਼ਰਧਾਲੂਆਂ ਦੀ ਮੌਤ ਹੋ ਗਈ ਹੈ ਦੱਸਿਆ ਜਾ ਰਿਹਾ ਹੈ ਕਿ ਨਗਰ ਕੀਰਤਨ ਦੌਰਾਨ ਪਾਲਕੀ ਸਾਹਿਬ ਜਿਹੜੀ ਹੈ ਉਸ ਤਾਰਾਂ ਦੇ ਲਪੇੜ ਦੇ ਵਿੱਚ ਆ ਜਾਂਦੀ ਹੈ ਜਿਸ ਕਾਰਨ ਕਰੰਟ ਆ ਜਾਂਦਾ ਹੈ ਤੇ ਕਰੰਟ ਲੱਗਣ ਦੇ ਕਾਰਨ ਦੋ ਲੋਕਾਂ ਦੀ ਮੌਤ ਹੋ ਗਈ ਹੈ ਜਦਕਿ 7